ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ, I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਕੋਈ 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 ਬਹਿ ਜਾ।
ਉਹ ਇਹੋ ਜਿਹੀ ਗੱਲ ਨਹੀਂ ਕਰਨੀ। ਸਾਡਾ ਤੁਸੀਂ ਉਰੇ ਖਰਾਬ ਨਾ ਕਰੋ।
ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨਣ ਦੇ ਐਲਾਨ ਤੋਂ ਬਾਅਦ ਜਿੱਥੇ ਲਗਾਤਾਰ ਇਹ ਚਰਚਾਵਾਂ ਸਨ ਕਿ ਰੋਪੜ ਦੇ ਕਈ ਪਿੰਡ ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸ਼ਾਮਲ ਕੀਤਾ ਜਾਣਾ ਹੈ, ਇਸੇ ਦੇ ਰੋਸ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਐਮਐਲਏ ਜੋ ਕਿ ਪਬਲਿਕ ਦੇ ਵਿੱਚ ਪਹੁੰਚੇ ਨੇ ਤੇ ਇਸੇ ਦਰਮਿਆਨ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਇਹਨਾਂ 35 ਪਿੰਡਾਂ ਦੇ ਨਾਲ ਕੋਈ ਛੇੜਛਾੜ ਨਹੀਂ ਹੋਵੇਗੀ, ਕੋਈ ਪਿੰਡ ਇਧਰੋਂ ਉਧਰ ਨਹੀਂ ਕੀਤਾ ਜਾਵੇਗਾ। ਤੇ ਇਸੇ ਦਰਮਿਆਨ ਮਾਈਕ ਦੇ ਵਿੱਚ ਬੋਲਦਿਆਂ ਉਹਨਾਂ ਕਿਹਾ ਕਿ ਮੈਨੂੰ ਕੋਈ 10 ਪੜਿਆ ਸਵਾਲ ਪੁੱਛੇ, ਚੰਗਾ ਨਹੀਂ ਲੱਗਦਾ, ਮੈਂ ਇੱਕ ਡਾਕਟਰ ਆ, ਤੇ ਫਿਰ ਮੁਆਫੀ ਮੰਗ ਲਈ ਹੈ। ਪਰ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਹੁਣ ਇੱਕ ਨਵਾਂ ਹੀ ਵਿਵਾਦ ਤੇ ਇੱਕ ਨਵੀਂ ਚਰਚਾ ਛਿੜ ਚੁੱਕੀ ਹੈ ਕਿ ਇਹ ਐਮਐਲਏ ਦਾ ਹੰਕਾਰ ਹੈ।
35 ਪਿੰਡਾਂ ਨੂੰ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ, ਠੀਕ ਹੈ ਜੀ? ਇਹ ਇੱਧਰ ਹੀ ਰਹਿਣਗੇ। ਔਰ ਮੈਂ ਇਸ ਲਈ ਆਇਆ ਇੱਥੇ, ਇਹ ਕੋਈ ਮੈਂ ਚੁਣਿਆ ਹੋਇਆ ਨੁਮਾਇੰਦਾ ਹੈ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ 1% ਵੀ ਇਸ 'ਚ ਸੱਚਾਈ ਨਹੀਂ ਹੈ। ਅਗਰ ਕਿਸੇ ਕੋਲ ਕੋਈ ਹੈ ਆਰਡਰ ਤਾਂ ਮੈਨੂੰ ਦਿਖਾ ਦਿਓ, ਕੁਝ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ, I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ, ਜੋ ਗੱਲ ਨਹੀਂ ਨਹੀਂ ਨਾ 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 ਨਾ, ਬਿਲਕੁਲ ਠੀਕ ਹੈ। ਤੁਸੀਂ ਕੋਈ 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 ਬਹਿ ਜਾ।
ਉਹ ਇਹੋ ਜਿਹੀ ਗੱਲ ਨਹੀਂ ਕਰਨੀ। ਸਾਡਾ ਤੁਸੀਂ ਉਰੇ ਖਰਾਬ ਨਾ ਕਰੋ। ਤੁਸੀਂ ਸਾਡਾ ਖਰਾਬ ਨਾ ਕਰੋ ਧਰਨਾ।
ਪੜ੍ਹੇ ਲਿਖਿਆ ਵਾਲੀ ਗੱਲ।
Sir, I am MA from Punjab University, Chandigarh. ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ, ਪਰ ਆਏ ਖਰਾਬ ਨਾ ਕਰੋ ਮਾਹੌਲ। ਤੁਸੀਂ ਕੌਣ ਹੋ ਦੱਸਣ ਵਾਲੇ? ਨਹੀਂ, ਤੁਸੀਂ ਕੌਣ ਹੋ ਦੱਸਣ ਵਾਲੇ? ਨਹੀਂ, 10ਵੀਂ ਵਾਲੇ ਨੇ ਤੁਹਾਨੂੰ ਵੋਟ ਨਹੀਂ ਪਾਈ? 10ਵੀਂ ਵਾਲੇ ਨੇ ਵੋਟ ਨਹੀਂ ਪਾਈ? ਜੀਤ ਔਰ ਜੀਤ।
ਮੇਰੀ ਗੱਲ, ਮੇਰੀ ਗੱਲ, ਮੈਂ ਬੈਠਾ, ਮੈਂ ਉਹਨੂੰ ਕਹੇ ਤੂੰ ਸਾਨੂੰ ਨਾ ਕਹੇ, ਕਹਿੰਦੇ ਭਰੋਸਾ ਦੇ ਸਾਨੂੰ, ਭਰੋਸਾ ਚਾਹੀਦਾ।
ਜੀਤ ਔਰ ਜੀਤ।
ਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਵੀਰ ਜੀ, ਇਹ ਡਿਬੇਟ ਨਹੀਂ ਹੈ। ਟਾਈਮ ਮਿਲੂਗਾ ਡਿਬੇਟ ਦਾ ਵੀ, ਡਿਬੇਟ ਦਾ ਟਾਈਮ ਮਿਲੂਗਾ। ਖਰਾਬ ਨਾ ਨਾ ਕਰੋ ਫਿਰ।
ਮੇਰੀ ਗੱਲ ਸੁਣੋ ਸਰ, ਐਮਐਲਏ ਮੇਰੀ ਲੋਕਾਂ ਨੇ ਐਮਐਲਏ ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ।
ਪਬਲਿਕ ਦਾ ਹੀ ਨੁਮਾਇੰਦਾ ਹੈ, ਪਰ ਜੇ ਅਗਲੇ
ਫਿਰ ਰੱਬ ਨਹੀਂ ਹੈਗਾ, ਫਿਰ ਰੱਬ ਨਹੀਂ ਹੈਗਾ ਸਰ।
ਓ ਬਸ ਵੀਰ, ਬਸ ਮੇਰੇ ਛੋਟੇ ਵੀਰ।
ਆ ਬੰਦਾ
ਮਾਹੌਲ ਖਰਾਬ ਨਾ।
ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ ਕੌਣ, ਅਨਪੜ੍ਹ ਕੌਣ ਹੈ।
ਜਿਹੜੀ ਗੱਲ ਤੋਂ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ ਵਾਲੀ
ਨਹੀਂ, ਮੇਰੀ ਗੱਲ ਸੁਣੋ।
ਓ ਬਸ ਹੁਣ ਬਹਿ ਜਾ ਬਾਈ ਯਾਰ, ਬਹਿ ਜਾ, ਬਹਿ ਜਾ, ਚੰਗਾ ਨਹੀਂ ਲੱਗਦਾ।
ਇੱਕ ਮਿੰਟ ਵੀਰੇ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
100% ਲਿਟਰੇਸੀ ਕਿਤੇ
ਬਾਈ ਜੀ,
ਬਾਈ ਦੀ ਗੱਲ ਸੁਣ ਲਓ, ਕੋਈ ਗੱਲ
ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ।
ਇੱਕ ਮਿੰਟ।
ਬਹਿ ਜਾ ਵੀਰ, ਤੈਨੂੰ ਬਾਅਦ ਚ ਟਾਈਮ ਦੇ ਦੂੰ।
ਇੱਕ ਮਿੰਟ ਤੇ ਰੁਕ ਤਾਂ ਜਾਓ ਸੁਸ਼ਾਂਤ ਜੀ। ਆਹ ਦੇਖੋ ਕਿਆ ਲਿਖਿਆ, Punjab government has announced to declare Anandpur Sahib as a district. ਤੁਸੀਂ ਕਹਿ ਰਹੇ ਹੋ ਵੀ ਨਹੀਂ ਕਰ ਰਹੇ। ਨਹੀਂ ਫਿਰ ਸੁਣੋ ਨਾ, ਇਹ ਉਸ ਨੂੰ ਵੀ ਜਵਾਬ ਦੇ ਰਹੇ ਆ, ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਬਹਿ ਜਾਓ, ਬਹਿ ਜਾਓ, ਬਹਿ ਜਾ, ਬਹਿ ਜਾ, ਬਹਿ ਜਾਓ, ਸਾਈਡ ਹੋ ਜਾਓ ਡੇਵਿਡ ਜੀ। ਦੋ ਸਰ ਨੂੰ ਮੈਂ ਦੋ।
ਡੈਮੋਕ੍ਰੇਸੀ, ਆਪਾਂ ਹਰੇਕ ਚੀਜ਼ ਦਾ ਜਵਾਬ ਮੰਗੀਏ।
ਸਾਰੇ ਹੀ ਸਤਿਕਾਰਯੋਗ ਲੋਕ ਹੈ, ਸਾਰੇ ਇੱਥੇ ਸਤਿਕਾਰ।
ਹੈਲੋ ਛੋਟੇ ਵੀਰ, ਛੋਟੇ ਵੀਰ, ਸਾਰੀ ਚੀਜ਼ਾਂ ਦਾ ਜਵਾਬ ਲਿਆ ਜਾਊਗਾ। ਪਹਿਲਾਂ 2 ਮਿੰਟ ਬੋਲ ਲੈਣ ਦਿਓ।
ਇੱਕ ਮਿੰਟ ਬਾਈ।
ਆਏ ਨਹੀਂ ਹੋਣਾ।
ਪਤਾ ਕਿਆ ਗੱਲ ਹੈ, ਇਹਦੇ ਜੀ ਤੁਹਾਡੀ ਬੇਇੱਜ਼ਤੀ ਹੈ।
ਉਹ ਸਾਨੂੰ ਸਭ ਜਾਣਦੇ ਆ, ਅਸੀਂ ਖੜਤਾ ਜਾਓ 2 ਮਿੰਟ।
ਨੂੰ ਖਰਾਬ ਕਰਤਾ ਇਹਨਾਂ ਨੇ।
ਕਿੱਕਣ ਖਰਾਬ ਕਰਦਾ ਯਾਰ? ਸਰਕਾਰ ਚੱਲ ਕੇ ਨਾਲ ਆਈ ਹੈ, ਦੱਸ।
ਗਲਤ ਹੈ ਵੀਰ ਜੀ।
ਇਹਨੂੰ ਨਾ ਪੋਲੀਟੀਕਲ
ਅਨਪੜ੍ਹ ਬੰਦਿਆਂ ਦੀ ਵੋਟਾਂ ਲੈਂਦੇ ਗਾਂਧੀ ਜੀ ਦਿਖਦਾ ਅੱਜ ਅਨਪੜ੍ਹ
ਹੋਇਆ ਕਿਆ ਪਿਆ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਹੈਗੀ ਕਿਹੜੀ ਗੱਲ ਕਰੀ ਜਾਂਦੇ ਆ।
ਯਾਰ ਭਾਈ, ਤੂੰ
ਰਿਟਰਨ ਚ ਦੇਣੇ ਨੇ। ਉਹਨਾਂ ਨਾਲ ਗੱਲ ਹੋ ਗਈ, ਉਹ ਰਿਟਰਨ ਚ ਦੇਣੇ ਤਿਆਰ ਹੈ।
ਠੀਕ ਹੈ।
ਆਪਣਾ ਲਿਖ ਕੇ ਵਕੀਲ ਸਾਹਿਬ ਲਿਖ ਰਹੇ ਆ, ਸਾਈਨ ਕਰਨ ਤਿਆਰ। 35 ਪਿੰਡਾਂ ਦਾ।
ਸਾਰੀ ਗੱਲਾਂ ਦਾ ਇੱਕ ਜਵਾਬ ਐਮਐਲਏ ਸਾਹਿਬ ਦੀ ਗੱਲ।
ਓ ਬਹਿ ਜਾ ਬਾਪ, ਬਹਿ ਜਾ, ਬਸ ਬਸ, ਚੰਗਾ।
ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ ਮੈਂ ਜਵਾਬ ਦੇ ਦਿੰਦਾ।
ਕਿਆ ਮਿਰਚਾਂ ਲੜੀਆਂ।
ਉਹ ਬਸ।
ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ,
ਯਾਰ ਹੱਦੋਂ ਕੀ ਇਕੱਲਾ ਹੀ ਲੱਗਿਆ ਹੋਇਆ ਇਹ ਰਸਤਾ ਬੋਲ ਰਿਹਾ ਹੈ।
ਬਸ ਵੀਰ, ਬਸ ਬਸ ਅਜੀਤ ਔਰ ਜੀ ਮਾਫੀ ਮੰਗ ਲਈ।
ਮਾਫੀ ਮੰਗ ਲਈ ਬਾਟੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ, ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜਾ ਤੁਸੀਂ ਕਹਿਣਾ ਕਿ ਐਮਐਲਏ ਇੱਕ ਮਿੰਟ ਭਾਈ, ਐਮਐਲਏ ਹੋ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਇੱਧਰ ਗੱਲ ਸੁਣ। ਬਾਈ, ਇੱਧਰ ਸੁਣ ਲੈ ਸਾਡੇ।
ਤੁਸੀਂ ਐਮਐਲਏ ਸਾਹਿਬ, ਤੁਸੀਂ ਪਤਾ ਸਤਿਕਾਰਯੋਗ ਹੋ, ਪਰ ਤੁਹਾਡਾ
ਮੈਂ ਮਾਫੀ
ਬਾਈ, ਇੱਕ ਮਿੰਟ ਸੁਣ ਸਾਡਾ ਜੱਸੜ ਬਾਈ, ਇੱਕ ਮਿੰਟ ਸੁਣ।
ਹੈ ਪਹਿਲਾਂ ਸਾਡਾ
ਇੱਧਰ ਸੁਣ ਵੀਰ, ਓਏ ਵੀਰ, ਇੱਧਰ।
ਤੁਸੀਂ ਅਫਵਾਹ ਨਾ ਕਰੋ।
ਤੁਸੀਂ ਸਾਡਾ ਪਹਿਲਾਂ ਮਸਲਾ ਹੱਲ ਹੋਣ ਦਿਓ, ਤੁਹਾਨੂੰ ਬਥੇਰੇ ਮੌਕੇ ਮਿਲ ਜਾਣੇ।
ਦੇਖੋ, ਸਾਰੇ ਬਹਿ ਜਾਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ, ਬਹਿ ਜਾਓ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ। ਜੋ ਗੱਲ ਨਹੀਂ ਨਹੀਂ, ਨਾ
ਮੇਰੀ ਗੱਲ ਸੁਣੋ।
ਬਿਲਕੁਲ ਠੀਕ ਹੈ।
Sir, sir, sir.
ਕੋਈ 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 ਬਹਿ ਜਾ।
ਓਏ, ਇਹੋ ਜਿਹੀ ਗੱਲ ਨਹੀਂ ਕਰਨੀ ਸਾਡਾ, ਤੁਸੀਂ ਉਰੇ ਖਰਾਬ ਨਾ ਕਰੋ।
ਸ਼੍ਰੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਐਲਾਨਣ ਦੇ ਐਲਾਨ ਤੋਂ ਬਾਅਦ ਜਿੱਥੇ ਲਗਾਤਾਰ ਇਹ ਚਰਚਾਵਾਂ ਸਨ ਕਿ ਰੋਪੜ ਦੇ ਕਈ ਪਿੰਡ ਜਿਨ੍ਹਾਂ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸ਼ਾਮਲ ਕੀਤਾ ਜਾਣਾ ਹੈ, ਇਸੇ ਦੇ ਰੋਸ ਦੇ ਵਿੱਚ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਵੱਲੋਂ ਹੜਤਾਲ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਐਮਐਲਏ ਜੋ ਕਿ ਪਬਲਿਕ ਦੇ ਵਿੱਚ ਪਹੁੰਚੇ ਨੇ ਤੇ ਇਸੇ ਦਰਮਿਆਨ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਇਹਨਾਂ 35 ਪਿੰਡਾਂ ਦੇ ਨਾਲ ਕੋਈ ਛੇੜਛਾੜ ਨਹੀਂ ਹੋਵੇਗੀ, ਕੋਈ ਪਿੰਡ ਇਧਰੋਂ ਉਧਰ ਨਹੀਂ ਕੀਤਾ ਜਾਵੇਗਾ। ਤੇ ਇਸੇ ਦਰਮਿਆਨ ਮਾਈਕ ਦੇ ਵਿੱਚ ਬੋਲਦਿਆਂ ਉਹਨਾਂ ਕਿਹਾ ਕਿ ਮੈਨੂੰ ਕੋਈ 10 ਪੜਿਆ ਸਵਾਲ ਪੁੱਛੇ, ਚੰਗਾ ਨਹੀਂ ਲੱਗਦਾ, ਮੈਂ ਇੱਕ ਡਾਕਟਰ ਆ, ਤੇ ਫਿਰ ਮੁਆਫੀ ਮੰਗ ਲਈ ਹੈ। ਪਰ ਉਹਨਾਂ ਦੇ ਇਸ ਬਿਆਨ ਨੂੰ ਲੈ ਕੇ ਹੁਣ ਇੱਕ ਨਵਾਂ ਹੀ ਵਿਵਾਦ ਤੇ ਇੱਕ ਨਵੀਂ ਚਰਚਾ ਛਿੜ ਚੁੱਕੀ ਹੈ ਕਿ ਇਹ ਐਮਐਲਏ ਦਾ ਹੰਕਾਰ ਹੈ।
35 ਪਿੰਡਾਂ ਨੂੰ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ, ਠੀਕ ਹੈ ਜੀ? ਇਹ ਇੱਧਰ ਹੀ ਰਹਿਣਗੇ। ਔਰ ਮੈਂ ਇਸ ਲਈ ਆਇਆ ਇੱਥੇ, ਇਹ ਕੋਈ ਮੈਂ ਚੁਣਿਆ ਹੋਇਆ ਨੁਮਾਇੰਦਾ ਹੈ। ਅਗਰ ਕਿਸੇ ਨੂੰ ਕੋਈ ਐਸਾ ਹੈ ਮਾਹੌਲ ਖਰਾਬ ਕਰਨਾ ਹੈ, ਉਹ ਅਲੱਗ ਗੱਲ ਹੈ, ਪਰ ਸਾਫ਼ ਗੱਲ ਇਹ ਹੈ ਕਿ 1% ਵੀ ਇਸ 'ਚ ਸੱਚਾਈ ਨਹੀਂ ਹੈ। ਅਗਰ ਕਿਸੇ ਕੋਲ ਕੋਈ ਹੈ ਆਰਡਰ ਤਾਂ ਮੈਨੂੰ ਦਿਖਾ ਦਿਓ, ਕੁਝ ਨਹੀਂ ਹੈ। ਸੋ ਵਕੀਲ ਸਾਹਿਬ ਬਹੁਤ ਸਾਰੇ ਹੀ ਇਹ ਪੜ੍ਹੀ ਲਿਖੀ ਕੌਮ ਹੈ। ਮੈਂ ਵੀ ਡਾਕਟਰ ਹਾਂ, ਮੈਂ ਕੋਈ ਤੁਸੀਂ I am qualified, I am MS, I am ophthalmologist. ਇੱਥੋਂ 10 ਪੜ੍ਹ ਕੇ ਕੋਈ ਖੜਾ ਹੋ ਕੇ ਇਦਾਂ ਦੀਆਂ ਗੱਲਾਂ ਕਰੇ, ਮੈਨੂੰ ਨਹੀਂ ਪਸੰਦ। ਸਾਫ਼ ਗੱਲ ਕਰੋ। ਜੋ ਗੱਲ ਨਹੀਂ ਨਹੀਂ, ਨਾ
ਮੇਰੀ ਗੱਲ ਸੁਣੋ।
ਬਿਲਕੁਲ ਠੀਕ ਹੈ।
Sir, sir, sir.
ਕੋਈ ਕੋਈ
ਬਹਿ ਜਾ, ਬਹਿ ਜਾ।
ਉਹ ਇਹੋ ਜਿਹੀ ਗੱਲ ਨਹੀਂ ਕਰਨੀ। ਸਾਡਾ ਤੁਸੀਂ ਉਰੇ ਖਰਾਬ ਨਾ ਕਰੋ, ਤੁਸੀਂ ਸਾਡਾ ਖਰਾਬ ਨਾ ਕਰੋ ਧਰਨਾ।
Sir, I am MA from Punjab University, Chandigarh.
ਬੋਲਣ ਤਾਂ ਦੋ ਅਗਲੇ ਨੂੰ ਪਹਿਲਾਂ। ਜਵਾਬ ਲਵਾਂਗੇ, ਜਵਾਬ ਲਵਾਂਗੇ, ਜਵਾਬ ਲਵਾਂਗੇ।
ਥੋੜੀ ਬੈਠੇ ਆ ਜੀ। ਸਰ, ਅਨਪੜ੍ਹ ਥੋੜੀ ਬੈਠੇ ਆ। ਉਹ ਕੌਣ ਹੈ ਦੱਸਣ ਵਾਲਾ ਬਈ?
ਜਵਾਬ ਲਵਾਂਗੇ, ਪਰ ਆਏ ਖਰਾਬ ਨਾ ਕਰੋ ਮਾਹੌਲ।
ਨਹੀਂ, ਤੁਸੀਂ ਕੌਣ ਹੋ ਦੱਸਣ ਵਾਲੇ? ਨਹੀਂ, ਤੁਸੀਂ ਕੌਣ ਹੋ ਦੱਸਣ ਵਾਲੇ? 10ਵੀਂ
ਅਜੀਤ,
ਨਹੀਂ, 10ਵੀਂ ਵਾਲੇ ਨੇ ਤੁਹਾਨੂੰ ਵੋਟ ਨਹੀਂ ਪਾਈ? ਨਹੀਂ, 10ਵੀਂ ਵਾਲੇ ਨੇ ਵੋਟ ਨਹੀਂ ਪਾਈ?
ਅਜੀਤ, ਔਰ ਜੀਤ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਨਹੀਂ ਮੈਂ ਕਹਿ ਦੇ, ਕਹਿ ਦੇ, ਕਹਿ ਦੇ। ਅਜੀਤ, ਭਰੋਸਾ ਦੇ, ਅਜੀਤ, ਭਰੋਸਾ ਚਾਹੀਦਾ। ਅਜੀਤ, ਔਰ ਜੀਤ।
ਸੁਸ਼ਾਂਤ ਜੀ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ।
ਵੀਰ ਜੀ, ਇਹ ਡਿਬੇਟ ਨਹੀਂ ਹੈ, ਟਾਈਮ ਮਿਲੂਗਾ ਡਿਬੇਟ ਦਾ ਵੀ, ਡਿਬੇਟ ਦਾ ਟਾਈਮ ਮਿਲੂਗਾ, ਖਰਾਬ ਨਾ ਨਾ ਕਰੋ ਫਿਰ।
ਮੈਂ
ਮੇਰੀ ਗੱਲ ਸੁਣੋ ਸਰ, ਐਮਐਲਏ ਲੋਕਾਂ ਨੇ ਐਮਐਲਏ ਬਣਾਇਆ ਵਾ, ਕੋਈ ਰੱਬ ਨਹੀਂ ਹੈਗਾ।
ਪਬਲਿਕ ਦਾ ਹੀ ਨੁਮਾਇੰਦਾ ਹੈ।
ਰੱਬ ਨਹੀਂ ਹੈਗਾ।
ਪਰ ਜੇ ਅਗਲਾ
ਫਿਰ ਰੱਬ ਨਹੀਂ ਹੈਗਾ ਸਰ।
ਓ ਬਸ ਵੀਰ, ਬਸ ਮੇਰੇ ਛੋਟੇ ਵੀਰ।
ਆ ਬੰਦਾ
ਮਾਹੌਲ ਖਰਾਬ ਨਾ
ਆ ਬੰਦਾ ਨਹੀਂ ਦੱਸਣੇਗਾ ਵੀ ਪੜਿਆ ਲਿਖਿਆ ਕੌਣ, ਅਨਪੜ੍ਹ ਕੌਣ ਹੈ।
ਜਿਹੜੀ ਗੱਲ ਤੋਂ ਇਤਰਾਜ਼ ਅੱਜ ਦੇ ਲੋਕਾਂ 'ਚ ਸਾਡੇ 'ਚ ਹੋਇਆ ਹੈ ਕਿ ਐਮਐਲਏ ਸਾਹਿਬ ਨੇ ਕਿਹਾ ਕਿ ਅਨਪੜ੍ਹਾਂ
ਨਹੀਂ, ਮੇਰੀ ਗੱਲ ਸੁਣੋ।
ਓ ਬਸ ਹੁਣ ਬਹਿ ਜਾ ਬਾਈ ਯਾਰ, ਬਹਿ ਜਾ, ਬਹਿ ਜਾ, ਚੰਗਾ ਨਹੀਂ ਲੱਗਦਾ।
100% ਲਿਟਰੇਸੀ ਕਿਤੇ
ਬਾਈ ਜੀ,
ਬਾਈ ਦੀ ਗੱਲ ਸੁਣ ਲਓ, ਕੋਈ ਗੱਲ।
ਧਰਨੇ ਵਿੱਚ ਸਾਡੇ ਸਾਰੇ ਹੀ ਲੋਕ, ਹਰ ਤਰ੍ਹਾਂ ਦਾ ਵਰਗ ਸਾਡੇ ਨਾਲ ਬੈਠਾ।
ਇੱਕ ਮਿੰਟ।
ਬਹਿ ਜਾ ਵੀਰ, ਤੈਨੂੰ ਬਾਅਦ ਚ ਜਾਂਦੇ।
ਇੱਕ ਮਿੰਟ ਤੇ ਰੁਕ ਤਾਂ ਜਾਓ ਸੁਸ਼ਾਂਤ ਜੀ, ਇੱਕ ਸੈਕਿੰਡ। ਆਹ ਦੇਖੋ ਕਿਆ ਲਿਖਿਆ, "Punjab government has announced to declare Anandpur Sahib as a district." ਤੁਸੀਂ ਕਹਿ ਰਹੇ ਹੋ ਵੀ ਨਹੀਂ ਕਰ ਰਹੇ। ਨਹੀਂ ਫਿਰ ਸੁਣੋ ਨਾ, ਇਹ ਉਸ ਨੂੰ ਵੀ ਜਵਾਬ ਦੇ ਰਹੇ ਆ, ਇਹ ਤਾਂ ਉਹਨੂੰ ਵੀ ਜਵਾਬ ਦੇ ਰਹੇ ਆ।
ਬਹਿ ਜਾਓ, ਬਹਿ ਜਾਓ, ਬਹਿ ਜਾ, ਬਹਿ ਜਾ।
ਬਾਕੀ ਸਾਰੇ ਬੇਨਤੀ, ਕਿਰਪਾ ਕਰਕੇ ਬਹਿ ਜਾਓ, ਕਿਰਪਾ ਕਰਕੇ ਬਹਿ ਜਾਓ।
ਬਹਿ ਜਾਓ, ਸਾਈਡ ਹੋ ਜਾਓ ਡੇਵਿਡ ਜੀ। ਦੋ ਸਰ ਨੂੰ ਬੈਕ ਦੋ।
ਡੈਮੋਕ੍ਰੇਸੀ, ਆਪਾਂ ਹਰੇਕ ਚੀਜ਼ ਦਾ ਜਵਾਬ ਮੰਗੀਏ।
ਸਾਰੇ ਹੀ ਸਤਿਕਾਰਯੋਗ ਲੋਕ ਹੈ, ਸਾਰੇ ਇੱਥੇ ਸਤਿਕਾਰ।
ਹੈਲੋ ਛੋਟੇ ਵੀਰ, ਛੋਟੇ ਵੀਰ, ਸਾਰੀ ਚੀਜ਼ਾਂ ਦਾ ਜਵਾਬ ਲਿਆ ਜਾਊਗਾ, ਪਹਿਲਾਂ 2 ਮਿੰਟ ਬੋਲ ਲੈਣ ਦਿਓ।
ਇੱਕ ਮਿੰਟ ਬਾਈ।
ਆਏ ਨਹੀਂ ਹੋਣਾ।
ਪਤਾ ਕਿਆ ਗੱਲ ਹੈ, ਇਹਦੇ ਤੁਹਾਡੀ ਬੇਇੱਜ਼ਤੀ ਹੈ।
ਉਹ ਸਾਨੂੰ ਸਭ ਜਾਣਦੇ ਆ, ਅਸੀਂ ਖੜਤਾ ਜਾਓ।
ਧਰਨੇ ਨੂੰ ਖਰਾਬ ਕਰਤਾ ਇਹਨਾਂ ਨੇ।
ਕਿੱਕਣ ਖਰਾਬ ਕਰਦਾ ਯਾਰ? ਸਰਕਾਰ ਚੱਲ ਕੇ ਨਾਲ ਆਈ ਹੈ, ਦੱਸ।
ਮੇਰੀ ਗੱਲ ਸੁਣੋ।
ਗਲਤ ਹੈ ਵੀਰ ਜੀ।
ਉਹ ਜਦ ਐਮਐਲਏ
ਇਹਨੂੰ ਨਾ ਪੋਲੀਟੀਕਲ ਖਾਣਾ
ਅਨਪੜ੍ਹ ਬੰਦਿਆਂ ਦੀ ਵੋਟਾਂ ਲੈਂਦੇ ਜਾਂਦੇ ਨਹੀਂ ਦਿਖਦਾ। ਅੱਜ ਅਨਪੜ੍ਹ ਅਨਪੜ੍ਹ
ਹੋਇਆ ਕਿਆ ਪਿਆ, ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਹੈਗੀ ਕਿਹੜੀ ਗੱਲ ਕਰੀ ਜਾਂਦੇ ਆ।
ਯਾਰ ਭਾਈ ਤੂੰ
ਰਿਟਰਨ ਚ ਦੇਣੇ, ਉਹਨਾਂ ਨਾਲ ਗੱਲ ਹੋ ਗਈ, ਉਹ ਰਿਟਰਨ ਚ ਦੇਣੇ ਤਿਆਰ ਹੈ।
ਠੀਕ ਹੈ।
ਆਪਣਾ ਲਿਖ ਕੇ ਵਕੀਲ ਸਾਹਿਬ ਲਿਖ ਰਹੇ ਆ, ਸਾਈਨ ਕਰਨ ਤਿਆਰ। 35 ਪਿੰਡਾਂ ਦਾ।
ਉਹ ਬਹਿ ਜਾ ਬਾਪ, ਬਹਿ ਜਾ, ਬਸ ਬਸ, ਚੰਗਾ।
ਇੱਕ ਮਿੰਟ, ਜੇ ਕਿਸੇ ਦਾ ਹੋਰ ਸਵਾਲ ਹੈ ਉਹਦਾ ਵੀ ਮੈਂ ਜਵਾਬ ਦੇ ਦਿੰਦਾ।
ਕਿਆ ਮਿਰਚਾਂ ਲੜੀਆਂ ਉਹ ਬਸ।
ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਹੈ,
ਯਾਰ ਹੱਦੋਂ ਕੀ ਇਕੱਲਾ ਹੀ ਲੱਗਿਆ ਹੋਇਆ ਇਹ ਰਸਤਾ ਬੋਲ ਰਿਹਾ ਹੈ। ਬਸ ਬਸ ਬਸ, ਠੀਕ ਹੈ। ਔਰ ਜੀ ਮਾਫੀ ਮੰਗ ਲਈ,
ਮਾਫੀ ਮੰਗ ਲਈ ਬਾਟੀ।
ਜੇ ਕੋਈ ਸਵਾਲ ਹੈ ਤਾਂ ਮੈਨੂੰ ਦੱਸੋ।
ਹਾਂਜੀ, ਮੈਂ ਦੱਸਦਾ, ਇਹ ਤੁਹਾਡਾ ਬਹੁਤ ਕਸੂਰ ਹੈ ਐਮਐਲਏ ਸਾਹਿਬ। 3 ਦਿਨਾਂ ਤੋਂ ਧਰਨਾ ਚੱਲ ਰਿਹਾ ਇੱਥੇ। ਅੱਜ ਤੁਸੀਂ ਆ ਕੇ ਕਹਿੰਦੇ ਹੋ ਵੀ ਜਿੰਨੇ ਵੀ ਲੋਕਾਂ ਨੇ ਇੱਥੇ ਧਰਨਾ ਲਾਇਆ, ਇਨਸਾਫ ਪਸੰਦ ਲੋਕ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਰੋਜ਼ ਨਿੱਤ ਨਵਾਂ ਪ੍ਰਵੋਕ ਕਰਦੀ ਆ ਪੜ੍ਹੇ ਲਿਖੇ ਨਾਗਰਿਕਾਂ ਨੂੰ। ਤੁਸੀਂ ਆ ਕੇ ਕਹਿਣਾ ਪਹਿਲਾਂ ਤਾਂ ਅੜਪਨ ਅਨਪੜ੍ਹ, ਦੂਜਾ ਤੁਸੀਂ ਕਹਿਣਾ ਕਿ ਐਮਐਲਏ।
ਇੱਕ ਮਿੰਟ, ਇੱਕ ਮਿੰਟ, ਇੱਧਰ ਗੱਲ ਸੁਣ।
ਇੱਕ ਮਿੰਟ ਭਾਈ, ਐਮਐਲਏ ਹੋ ਤੁਸੀਂ।
ਬਾਈ, ਇੱਧਰ ਸੁਣ ਲੈ ਸਾਡਾ।
ਤੁਸੀਂ ਐਮਐਲਏ ਸਾਹਿਬ, ਤੁਸੀਂ ਬੜਾ ਸਤਿਕਾਰਯੋਗ ਹੋ, ਪਰ ਤੁਹਾਡਾ ਇਹ
ਬਾਈ, ਇੱਕ ਮਿੰਟ ਸੁਣ ਸਾਡਾ ਜੱਸੜ ਬਾਈ, ਇੱਕ ਮਿੰਟ ਸੁਣ।
ਹੈ ਪਹਿਲਾਂ ਸਾਡਾ ਉਹ ਹੱਲ ਹੋਣ ਦਿਓ।
ਓਏ ਵੀਰ, ਇੱਧਰ।
ਤੁਸੀਂ ਅਫਵਾਹ ਨਾ ਕਰੋ।
ਤੁਸੀਂ ਸਾਡਾ ਪਹਿਲਾਂ ਮਸਲਾ ਹੱਲ ਹੋਣ ਦਿਓ, ਤੁਹਾਨੂੰ ਬਥੇਰੇ ਮੌਕੇ ਮਿਲ ਜਾਣੇ।
ਸਾਰੇ ਬਹਿ ਜਾਓ। ਸਾਰੇ ਵੀਰਾਂ ਨੂੰ ਬੇਨਤੀ ਹੈ, ਬਹਿ ਜਾਓ।